ਹੈਗੀ ਹੈ ਜੀ ਪਿੰਡ ਨਿੱਕੀ ਕੀਰਤੋਵਾਲ, ਤਹਿਸੀਲ ਪੱਟੀ, ਜ਼ਿਲ੍ਹਾ ਤਰਨ ਤਾਰਨ। ਅੱਜ ਤਰੀਕ ਹੈਗੀ ਹੈ ਜੀ ਪੰਦਰਾਂ ਅਕਤੂਬਰ ਦੋ ਹਜ਼ਾਰ ਪੱਚੀ, ਸਮਾਂ ਕੁਝ ਦੁਪਹਿਰ ਦੇ ਇੱਕ ਵਜੇ ਦਾ ਜੀ। ਤੇ ਵੀਰ ਕੋਲ ਤਿੰਨ ਪਸ਼ੂ ਵਿਕਾਊ ਆ ਜੀ, ਦੋ ਨੀਲੀ ਰਾਵੀ ਦੀਆਂ ਮੱਝਾਂ ਤੇ ਇੱਕ ਮੋਹਰਾ ਦੀ ਝੋਟੀ ਸੱਜਰ। ਇਹਨਾਂ ਦੀ ਡਿਟੇਲ ਅੱਜ ਤੁਹਾਡੇ ਨਾਲ ਸਾਂਝੀ ਕਰਾਂਗੇ ਜੀ, ਤੇ ਵੀਡੀਓ ਦੇ ਲਾਸਟ ਤੱਕ ਬਣੇ ਰਹੋ। ਤੇ ਆਜੋ ਵੀਰ ਨਾਲ ਕਰਦੇ ਹਾਂ ਗੱਲਬਾਤ ਸ਼ੁਰੂ। ਵੀਰ ਦਾ ਨਾਮ ਹੈਗਾ ਜੀ ਲਾਡੀ। ਵੀਰ ਜੀ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ।
ਹੋਰ ਠੀਕ ਠਾਕ?
ਵਧੀਆ ਵਧੀਆ, ਠੀਕ ਠਾਕ। ਤੁਸੀਂ ਸੁਣਾਓ ਜੀ, ਕੀ ਹਾਲ?
ਵਧੀਆ। ਤਿੰਨ ਪਸ਼ੂ ਵਿਕਾਊ ਆ ਜੀ?
ਹਾਂਜੀ, ਅੱਜ ਤਿੰਨ ਆ ਜੀ।
ਠੀਕ ਹੈ ਜੀ। ਤੇ ਪਹਿਲਾ ਮਾਲ ਵੇਚ ਗਿਆ ਆਪਣਾ ਵਧੀਆ?
ਹਾਂਜੀ, ਵੇਚ ਗਿਆ ਵਧੀਆ, ਜਲਦੀ ਵੇਚ ਗਿਆ।
ਠੀਕ ਠੀਕ ਹੈ ਜੀ, ਠੀਕ ਹੈ। ਤੇ ਦੋ ਤਿਆਰ ਹੈ ਨਾ ਜੀ?
ਦੋ ਤਿਆਰ ਆ, ਕੋਈ ਦਸ ਦਸ ਦਿਨ, ਨੌ ਨੌ ਦਿਨ ਲੈਂਦੀਆਂ ਵਾ, ਹਫਤਾ ਅੱਠ ਨੌ ਦਸ ਦਿਨ ਇੱਥੇ ਖੜਨਗੀਆਂ।
ਅੱਛਾ ਜੀ,
ਇੱਕ ਸੂਈ ਆ ਤਾਜੀ।
ਇੱਕ ਤਾਜੀ ਸੂਈ ਹੈ।
ਹਾਂਜੀ, ਸਤਵਾਂ ਦਿਨ ਹੋਇਆ ਜੇ ਸੂਈ ਨੂੰ।
ਠੀਕ ਹੈ, ਚਲੋ ਇਹਦੇ ਤੋਂ ਸ਼ੁਰੂ ਕਰੀਏ ਵੀਰ ਜੀ।
ਹਾਂਜੀ, ਕਰ ਲਓ।
ਚਲੋ ਦਿਓ ਜਾਣਕਾਰੀ ਵੀਰ ਜੀ।
ਦੂ ਸੂਆ ਦੂਜਾ ਜੇ।
ਅੱਛਾ ਜੀ, ਸੂਆ ਦੂਜਾ।
ਹਾਂਜੀ, ਦੂਜਾ ਸੂਆ।
ਫੇਸ ਕਰਾਓ ਚੈੱਕ ਇਧਰ।
ਹਾਂਜੀ
ਲਓ ਜੀ, ਬਹੁਤ ਸੋਹਣਾ ਹੈ। ਸਿੰਗ ਸੁੰਗ ਵੇਖੋ ਜੀ, ਸਿੰਗ ਬਿਲਕੁਲ ਬਿਲਕੁਲ।
ਹਾਂਜੀ, ਛੋਟਾ ਸਿੰਗ ਹੈ ਜੀ, ਰਿੰਗ ਸਿੰਘ।
ਤੇ ਮਗਰ ਕੀ ਆ ਗਿਆ ਜੀ ਇਹਦੇ?
ਮਗਰ ਕੱਟਾ ਜੀ ਇਹਦੇ।
ਕੱਦ ਬੇਲ ਵੀ ਚੰਗੀ ਹੈ, ਵੇ ਕਰੋ ਚੈੱਕ ਕੱਦ ਬੇਲ ਹੈ।
ਹਾਂਜੀ,
ਤੇ ਦੁੱਧ ਦਾ ਸ਼ਾਹੀ ਗਿਆਰਾਂ ਕਿਲੋ ਪੱਕਾ।
ਦੁੱਧ ਗਿਆਰਾਂ ਕਿਲੋ ਹਾਜ਼ਰ ਹੈ ਜੀ। ਹਾਂਜੀ, ਕੋਈ ਭੈਣ ਭਰਾ ਕੋ ਦੋ ਟਾਈਮ ਆਦਾ ਚੋ ਕੇ ਤਸੱਲੀ ਕਰਕੇ ਵੇਖ ਲੇ।
ਖੋਲੋ ਵੀਰ ਜੀ ਮਾੜਾ ਜਿਹਾ। ਠੀਕ ਹੈ ਜੀ, ਗਿਆਰਾਂ ਲੀਟਰ ਪੱਕਾ ਦੁੱਧ।
ਹਾਂਜੀ ਹਾਂਜੀ ਹਾਂਜੀ,
ਠੀਕ ਹੈ। ਥਣ ਥੁਣ ਬਿਲਕੁਲ ਜੀ, ਸਿੰਗਲ ਹੱਡੀ ਤੇ ਆ ਗਈ।
ਥਾਂ ਤੁਹਾਨੂੰ ਓਕੇ, ਗਰੰਟੀ। ਹਾਂਜੀ,
ਕੱਦ ਬੇਲ ਵੀ ਚੰਗੀ ਹੈ, ਮਾਲੀਆਂ ਵਰਗੀ ਝੋਟੀ।
ਮੈਂ ਨਾ ਪੂਰੀ ਕੇ।
ਲਓ ਜੀ, ਅਦਰ ਦੀ ਕੁਆਲਿਟੀ ਵੀ ਪੂਰੀ ਓਕੇ। ਥੋੜਾ ਡਰਦੀ ਹੈ, ਕੋਈ ਗੱਲ ਨਹੀਂ ਵੀਰ ਜੀ, ਕੋਈ ਗੱਲ।
ਹੂੰ ਹੂੰ ਨਾਲੇ ਨਾ ਬੱਚੇ ਦਾ ਕਰਦੀ ਕਰ।
ਪੱਕਾ ਕਿੰਨਾ ਦੁੱਧ ਵੀਰ ਜੀ ਦੱਸਿਆ?
ਪੱਕਾ ਗਿਆਰਾਂ ਕਿਲੋ, ਕੋਈ ਦਸ ਮੰਨ ਕੇ ਚੱਲ ਜੇ, ਲੋਹੇ ਵਰਗਾ ਪੱਕਾ ਜਿਹੜਾ ਹੈ ਗਿਆਰਾਂ ਹੀ ਆ।
ਗਿਆਰਾਂ। ਲੋਹੇ ਵਰਗਾ।
ਕੋਈ ਭੈਣ ਭਰਾ ਫਿਰ ਵੀ ਜੇ ਵੱਧ ਦੱਸੀਏ ਨਾ, ਘੱਟ ਹੀ ਮੰਨਦਾ ਹੁੰਦਾ ਕੋਈ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ ਜੀ।
ਹੂੰ ਵੀ ਆਖੀਏ ਨਾ ਇੰਨਾ ਵਾ ਘੱਟ ਕਿਲੋ ਦੋ ਕਿਲੋ ਕਿਸੇ ਨੇ ਘੱਟ ਮੰਨਣਾ, ਪਰ ਪੱਕਾ ਜਿਹੜਾ ਪੱਕਾ ਲੋਹੇ ਵਰਗਾ ਦਸ ਕਿਲੋ ਦੁੱਧ ਕੋਈ ਹਾਂ ਮਿੰਤੀ ਮਾਰ ਕੇ ਲੈ ਜੇ, ਲੀਟਰ ਮਿਣ ਕੇ।
ਠੀਕ ਹੈ ਜੀ। ਹਾਂਜੀ, ਠੀਕ ਹੈ ਜੀ।
ਹਾਂਜੀ ਹਾਂਜੀ,
ਸਿੰਗੀ ਸੁੰਗੀ ਵੇਖੋ ਜੀ ਕਿੱਡੀ ਹੈ।
ਛੋਟਾ ਸਿੰਗ ਆ, ਬੇਲ ਚੰਗੀ ਲੰਮੀ, ਹਾਈਟ ਉੱਚੀ।
ਬਿਲਕੁਲ ਜੀ, ਚੰਗੀ ਹਾਈਟ, ਕੱਦ ਵਜਨ ਪੂਰਾ ਓਕੇ ਹੈ। ਇਹ ਗੱਲੋਂ ਗੁੱਸੀ ਨਹੀਂ ਹੈ।
ਹਾਂਜੀ ਹਾਂਜੀ,
ਲਓ ਜੀ, ਬੱਚੇ ਦਾ ਕਰਦੀ ਹੈ।
ਬੱਚੇ ਦਾ ਕਰਦੀ ਆਪਣੇ ਪੈਂਦਾ ਇਹਨੂੰ।
ਇਹ ਆ ਜਿਹੜਾ ਕੱਟਾ ਵੀਰ ਜੀ ਮਗਰ?
ਹਾਂਜੀ, ਕੱਟਾ ਇਹਦਾ ਇਹ
ਠੀਕ ਹੈ ਜੀ, ਇਹ ਕੱਟਾ ਜੀ ਮਗਰ। ਤੇ ਕਿੰਨੇ ਦਿਨ ਹੋ ਗਏ ਅੱਜ?
ਸਤਵਾਂ ਦਿਨ ਜੀ ਅੱਜ
ਸਤਵਾਂ ਦਿਨ ਹੋ ਗਿਆ।
ਖੜਾ।
ਠੀਕ ਹੈ ਜੀ, ਸ਼ਾਹੀ ਸ਼ੂਈ ਚੰਗੀ ਹੈ। ਤੇ ਵੀਰ ਜੀ ਰੇਟ ਰੂਟ ਕੀ ਕਰਦੇ ਜੀ ਇਹਦਾ?
ਰੇਟ ਦਾ ਜਿਹੜਾ ਹਾਂ ਨਾ ਵਾਲਾ ਵਾ ਇੱਕ ਪੰਜ, ਹਾਂ ਨਾ ਵਾਲਾ, ਭਾਵੇਂ ਇੱਕ ਦਸ ਕਰੀ ਜਾਈਏ, ਭਾਵੇਂ ਇੱਕ ਪੰਦਰਾਂ ਕਰੀ ਜਾਈਏ, ਹਾਂ ਨਾ ਵਾਲਾ ਇੱਕ ਪੰਜ।
ਹਾਂਜੀ, ਇੱਕ ਪੰਜ। ਠੀਕ ਹੈ ਜੀ। ਹਾਂਜੀ, ਇੱਕ ਲੱਖ ਪੰਜ ਹਜ਼ਾਰ।
ਹਾਂਜੀ,
ਠੀਕ ਹੈ ਜੀ। ਸਰ ਸੂਆ ਆ ਗਿਆ ਕਿ ਨਾ?
ਸੂਆ ਦੂਜਾ।
ਸੂਆ ਦੂਜਾ।
ਹਾਂਜੀ
ਠੀਕ ਹੈ ਜੀ। ਚਲੋ ਅਗਲੀ ਦੀ ਜਾਣਕਾਰੀ ਦਿਓ ਵੀਰ ਜੀ। ਨੀਲੀ ਰਾਵੀ ਆ ਗਈ ਹੈ,
ਹਾਂਜੀ, ਨੀਲੀ ਟੇਢਾ ਕਾਟਾ।
ਟੇਡਾ ਕੱਟ, ਮਾਰਕਿੰਗ ਵੀ ਪੂਰੀ ਪ੍ਰੋਪਰ ਜਰਾਬਾ ਹੈ।
ਹਾਂਜੀ,
ਕਿੰਨਵਾਂ ਸੂਆ ਵੀਰ ਜੀ?
ਇਹ ਵੀਰ ਜੀ ਤੀਜਾ ਸੂਆ।
ਤੀਜਾ ਸੂਆ, ਟੇਢਾ ਕੱਟ ਹੈ, ਵੇਖੋ ਕਿੱਡੀ ਬਿਊਟੀ ਘੈਂਟ ਸਿੰਘ।
ਕੱਦ ਕਾਠ ਵੀ ਚੰਗਾ ਉੱਚਾ ਜੇ।
ਬਿਲਕੁਲ।
ਹਾਂਜੀ।
ਕਿੰਨੇ ਦਿਨ ਲੈਂਦੀ?
ਇਹ ਵੀਰ ਜੀ ਕੋਈ ਅੱਠ ਨੌਂ ਦਿਨ ਲੈ ਜੂਗੀ।
ਅੱਠ ਨੌਂ ਦਿਨ।
ਹਾਂ, ਹਫ਼ਤੇ ਤੋਂ ਲੈ ਕੇ ਨੌਂ ਦਸ ਦਿਨ ਤੱਕ ਲੈ ਜੂਗੀ।
ਠੀਕ ਹੈ ਜੀ।
ਹਾਂਜੀ।
ਖੋਲੋ ਜੀ ਇੱਕ ਵਾਰੀ। ਤੇ ਕੀ ਰਿਕਾਰਡ ਰਿਕੂਡ ਰਿਹਾ ਦਾ?
ਰਿਕਾਰਡ ਇਹਦਾ ਚੌਦਾਂ ਪੰਦਰਾਂ ਕਿਲੋ।
ਚੌਦਾਂ ਪੰਦਰਾਂ ਕਿਲੋ।
ਹਾਂਜੀ
ਪੂਛ ਤੱਕ ਪੂਰੀ ਮਾਰਕਿੰਗ ਜੇ।
ਹਾਂਜੀ ਹਾਂਜੀ ਪ੍ਰੋਪਰ ਓਕੇ ਸਾਰੀ।
ਸੂਆ ਕਿੰਨਵਾਂ?
ਸੂਆ ਤੀਜਾ ਵੀਰ ਜੀ।
ਸੂਆ ਤੀਜਾ। ਬੜੇ ਪਿਆਰੇ ਥਣ ਲੱਗੇ ਹੈ।
ਹਾਂਜੀ
ਲਓ ਜੀ, ਕਰੋ ਜੀ ਚੈੱਕ। ਸੱਤ ਦਿਨ ਲੈ ਜੂ ਹਨਾ ਜੀ?
ਹਾਂਜੀ, ਹੋ ਸਕਦਾ ਕੋਈ ਦੋ ਦਿਨ ਵੱਧ ਹੀ ਲੈ ਜੇ।
ਦੋ ਦੋ ਹਾਂਜੀ ਬਿਲਕੁਲ ਜੀ, ਜਾਣ ਦਿਓ ਜੀ। ਕੱਦ ਬੇਲ ਤੇ ਵਜਨਦਾਰ ਪੂਰੀ ਹੈ।
ਹਾਂਜੀ ਹਾਂਜੀ।
ਤੇ ਸੀਮਨ ਸੂਮਨ ਵੀਰ ਜੀ ਕਿਹੜਾ?
ਸੀਮਨ ਇਹਦਾ ਤੇ ਪਤਾ ਨਹੀਂ, ਬਾਕੀ ਗਾੜੀ ਡਾਇਮੰਡ ਤੋਂ ਗੱਭਣ ਜੇ।
ਅੱਛਾ ਜੀ, ਮਤਲਬ ਕਿ ਇਹਦਾ ਪਿਛੋਕੜ ਨਹੀਂ ਆਪਾਂ ਨੂੰ ਪਤਾ, ਬਾਕੀ ਹੁਣ।
ਹਾਂਜੀ ਹਰੀ ਹਾਂਜੀ ਹਾਂਜੀ, ਗਾੜੀ ਜਿਹੜਾ ਉਹ ਘਰ ਵਾਲੇ ਕਹਿੰਦੇ ਕਿ ਡਾਇਮੰਡ ਦਾ ਟੀਕਾ ਅਸੀਂ ਰਖਾਇਆ ਇਹਨੂੰ।
ਅੱਛਾ ਜੀ, ਇਸ ਵਾਰ ਡਾਇਮੰਡ ਦਾ ਹੈ।
ਹਾਂਜੀ, ਹਰੀਕੇ ਵਾਲੇ ਡਾਇਮੰਡ ਸਾਹ ਦਾ ਟੀਕਾ ਅੱਗੇ ਰੱਖਿਆ ਏ।
ਠੀਕ ਹੈ ਜੀ, ਠੀਕ ਹੈ, ਠੀਕ ਹੈ।
ਹਾਂਜੀ।
ਤੇ ਕਿੰਨਾ ਰਿਕਾਰਡ ਸੀ ਇਹਦਾ ਪਿੱਛੇ?
ਰਿਕਾਰਡ ਚੌਦਾਂ ਪੰਦਰਾਂ ਕਿਲੋ ਦਾ।
ਚੌਦਾਂ ਪੰਦਰਾਂ ਕਿਲੋ ਦਾ।
ਹਾਈਟ ਵੇਖ ਲਓ, ਉੱਚੀ ਲੰਬੀ ਹੈ ਪੂਰੀ।
ਬਿਲਕੁਲ ਬਿਲਕੁਲ ਜੀ, ਤੁਹਾਡੇ ਬਰਾਬਰ ਆਉਂਦੀ ਹੈ।
ਹਾਂਜੀ।
ਬਿਲਕੁਲ ਜੀ।
ਹੂੰ
ਤੇ ਵੀਰ ਜੀ ਰੇਟ ਰੂਟ ਕੀ ਕਰਦੇ ਜੀ ਇਹਦਾ?
ਰੇਟ ਦਾ ਭਾਵੇਂ ਜਿੰਨਾ ਮਰਜ਼ੀ ਕਰ ਲਈਏ, ਆਪਾਂ ਦੇਣੀ ਇੱਕ ਪੰਜ ਦੀ ਹੈ ਵੀ।
ਇੱਕ ਪੰਜ ਦੀ।
ਹਾਂਜੀ,
ਮੈਨੂੰ ਲੱਗਦਾ ਤੁਸੀਂ ਅੱਜ ਇੱਕ ਪੰਜ ਇੱਕ ਪੰਜ ਹੀ ਕਰ ਦੇਣਾ।
ਇੱਕ ਪੰਜ ਇੱਕ ਪੰਜ ਦੀ ਸਾਰੀ ਸੇਲ ਹੀ ਇੱਕ ਪੰਜ ਦੀ ਹੋਈ ਅੱਜ।
ਹਾਂਜੀ ਠੀਕ ਹੈ।
ਹਾਂਜੀ, ਮੈਂ ਨਾ ਤੁਹਾਨੂੰ ਓਕੇ ਆ।
ਥਣ ਥੁਣ ਓਕੇ ਹੈ ਜੀ?
ਹਾਂਜੀ, ਕੋਈ ਭੈਣ ਭਰਾ ਆਵੇ ਇੱਥੇ ਆ ਕੇ ਤਸੱਲੀ ਕਰਕੇ ਖੜੇ ਆਪਦੀ।
ਠੀਕ ਹੈ ਜੀ, ਓਕੇ ਜੀ, ਠੀਕ ਹੈ ਜੀ।
ਹਾਂਜੀ।
ਲਓ ਜੀ, ਚਲੋ ਅਗਲੀ ਦੀ ਜਾਣਕਾਰੀ ਦਿਓ ਵੀਰ ਜੀ।
ਅਗਲੀ ਆ ਦੂਜੇ ਸੂਏ ਆ ਗਈ ਝੋਟੀ, ਇਹ ਵੀ ਨੀਲੀ ਦੀ ਜੀ।
ਨੀਲੀ ਦੀ ਆ ਗਈ।
ਹਾਂਜੀ
ਲਓ ਜੀ, ਕਰੋ ਚੈੱਕ, ਮਾਰਕਿੰਗ ਵੀ ਪੂਰੀ ਤੇ ਤਿੰਨ ਥਣ ਵਾਈਟ ਆ ਗਏ ਜੀ।
ਹਾਂਜੀ ਹਾਂਜੀ, ਪੂਰੇ ਪੂਰੇ ਤਿੰਨ ਥਣ ਪੂਰੇ ਦੇ, ਤਿੰਨ ਚਿੱਟੇ ਆ ਗਏ।
ਠੀਕ ਹੈ ਜੀ, ਹਾਂਜੀ।
ਹਾਂਜੀ, ਇਹ ਸੂਆ ਦੂਜਾ ਜੇ।
ਲਓ ਜੀ, ਕਰੋ ਜੀ ਚੈੱਕ। ਸੂਆ ਦੂਜਾ ਆ ਗਿਆ ਝੋਟੀ ਦਾ ਹੈ।
ਹੂੰ ਦਿਖਾ ਦੋ ਤੇਰਾ।
ਲਓ ਜੀ, ਥਣ ਬੜੇ ਪਿਆਰੇ ਲੱਗੇ ਐ।
ਮੈਂ ਨਾ ਬੜਾ ਸੋਹਣਾ ਲੱਗਾ, ਨੋਕ ਵਾਲਾ ਥਣ, ਮੁੱਠੀ ਵਾਲਾ ਥਣ।
ਬਿਲਕੁਲ ਜੀ, ਖੋਲੋ ਵੀਰ ਜੀ।
ਹਾਂਜੀ।
ਤੇ ਕੀ ਰਿਕਾਰਡ ਰਿਕੂਡ ਵੀਰ ਜੀ ਇਹਦਾ?
ਰਿਕਾਰਡ ਇਹਦਾ ਬਾਰਾਂ ਤੇਰਾਂ ਕਿਲੋ ਪਹਿਲੇ ਸੂਏ ਨੇ ਚਵਾਇਆ, ਸੂਆ ਹੁਣ ਦੂਜਾ ਸੂਆ ਜੇ, ਤੇ ਥੱਲਿਓਂ ਬਣੀ ਵੇਖ ਲਓ, ਨੌ ਦਸ ਦਿਨ ਬਾਕੀ ਰਹਿੰਦੇ ਹਾਲੇ ਦੇ, ਤੇ ਉਸ ਹਿਸਾਬ ਨਾਲ ਨੇ ਹੋਰ ਬਹੁਤ ਬਣ ਜਾਣਾ।
ਅੱਛਾ ਜੀ, ਠੀਕ, ਹਾਂਜੀ,
ਤੇ ਹਾਂਜੀ
ਬਣ ਜਾਣਾ ਬਣ ਜਾਣਾ ਜੀ, ਬਣੀ ਤੇ ਚੰਗੀ ਐ।
ਹਾਂਜੀ ਹਾਂਜੀ,
ਲਓ ਜੀ, ਵੇਖੋ ਜੀ।
ਕੱਢੂਗੀ ਦੁੱਧ ਐਤਕੀ ਕੋਈ ਪੰਦਰਾਂ ਸੋਲਾਂ ਕਿਲੋ ਦੇ ਲਾਗੇ ਕੱਢ ਦੂਗੀ।
ਇੱਕ ਇੱਕ ਵੀਰ ਜੀ ਬਹਾਨਾ ਮੂਨਾ ਹੈ, ਪੂਰਾ ਸਾਫ ਸੁਥਰਾ ਵਾ ਹੈ, ਕਿ ਕਮੀ ਨਹੀਂ ਕਿਸੇ ਗੱਲ ਦੀ ਹੈ।
ਮੈਂ ਨਾ ਬੜੀ ਪੱਧਰੀ ਝੋਟੀ ਏ, ਐ ਸਾਰੀ ਕਿਸੇ ਗੱਲੋਂ ਨਹੀਂ ਰਹੀ। ਹਾਂਜੀ ਹਾਂਜੀ
ਤੇ ਇੱਕ ਇੱਕ ਆ ਗਈ ਨੀਲੀ ਦੇ ਵਿੱਚ ਹਨਾ ਜੀ।
ਹਾਂਜੀ, ਨੀਲੀ ਦੇ ਵਿੱਚ।
ਤੇ ਆ ਨੱਕ ਤੇ ਹੈਗਾ ਜੀ ਮਾਰਕਿੰਗ ਆ, ਕਰੋ ਜੀ ਚੈੱਕ।
ਬਾਕੀ ਹਾਈਟ, ਕੱਦ, ਬੇਲ ਪ੍ਰੋਪਰ ਹੈ।
ਚੰਗੀ ਸਾਰੇ ਪਾਸਿਆਂ ਤੋਂ।
ਬਿਲਕੁਲ ਜੀ, ਸਿੰਗੀ ਤੱਕ ਹੈ ਪੂਰੀ ਪ੍ਰੋਪਰ।
ਹਾਂਜੀ।
ਲਓ ਜੀ, ਕਰੋ ਜੀ ਚੈੱਕ ਸਾਈ ਫੇਸ ਦੀ ਕੁਆਲਿਟੀ ਵੀ। ਤੇ ਵੀਰ ਜੀ, ਇਹਦਾ ਰੇਟ ਰੂਟ ਕੀ ਕਰਦੇ ਜੀ?
ਰੇਟ ਇਹਦਾ ਇਰਾਦਾ ਤਾਂ ਹੈਗਾ ਵੀ ਇੱਕ ਦਸ ਦੀ ਦੇ ਦਈਏ, ਪਰ ਹੁਣ ਇੱਕ ਪੰਜ ਹੀ ਚੱਲਣ ਦੇ ਦਾ ਵੀ।
ਹਾਂਜੀ, ਤਿੰਨਾਂ ਦਾ ਹੀ ਇੱਕ ਪੰਜ ਇੱਕ ਪੰਜ ਇੱਕ ਪੰਜ।
ਤਿੰਨਾਂ ਦਾ ਇੱਕ ਪੰਜ ਪੰਜ। ਹਾਂਜੀ, ਇੱਕ ਪੰਜ ਇੱਕ ਪੰਜ।
ਲਓ ਜੀ, ਆਫਰ ਹੀ ਲਾਤੀ ਦੀਵਾਲੀ ਫਿਰ ਕੇ।
ਆਫਰ, ਦੀਵਾਲੀ ਆਫਰ।
ਠੀਕ ਹੈ ਜੀ।
ਹਾਂਜੀ।
ਤੇ ਵੀਰ ਜੀ, ਆਪਣਾ ਨੰਬਰ ਤੇ ਲੋਕੇਸ਼ਨ ਦੱਸ ਦਿਓ ਜੀ।
ਨੰਬਰ ਹੈਗਾ ਜੀ ਅਠਾਨਵੇਂ ਪੰਜ ਉਨਾਹਠ ਡਬਲ ਜ਼ੀਰੋ ਚਾਰ ਸੌ ਬਿਆਸੀ।
ਹਾਂਜੀ, ਠੀਕ ਹੈ ਜੀ।
ਹਾਂਜੀ।
ਤੇ ਲੋਕੇਸ਼ਨ ਵੀਰ ਜੀ?
ਲੋਕੇਸ਼ਨ ਹੈਗੀ ਜੀ ਪਿੰਡ ਕੀਰਤੋਵਾਲ ਖੁਰਦ ਛੋਟੀ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਪੱਟੀ।
ਹਾਂਜੀ, ਠੀਕ ਹੈ ਜੀ। ਓਕੇ ਜੀ, ਧੰਨਵਾਦ ਜੀ।
ਓਕੇ ਜੀ, ਧੰਨਵਾਦ ਜੀ।
ਦੋਸਤੋ, ਇਹੀ ਆਪਣੇ ਅੱਜ ਦੇ ਨਾਲ, ਤੇ ਇਸੇ ਤਰ੍ਹਾਂ ਸਾਡੇ ਨਾਲ ਜੁੜੇ ਰਹੋ। ਡੇਲੀ ਰੁਟੀਨ ਦੇ ਵਿੱਚ ਨਵੀਆਂ-ਨਵੀਆਂ ਵੀਡੀਓ ਲੈ ਕੇ ਤੁਹਾਡੇ ਸਾਹਮਣੇ ਆਵਾਂਗੇ ਜੀ। ਤੇ ਪੂਰੀ ਵੀਡੀਓ ਵੇਖਣ ਵਾਸਤੇ ਜੀ ਧੰਨਵਾਦ।